ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ YouTube channel 'ਤੇ। ਔਰ ਉਹਨਾਂ ਸਾਰੇ ਹੀ ਦੋਸਤਾਂ ਨੂੰ ਇੱਕ ਵਾਰ ਫਿਰ ਤੋਂ ਮੈਂ ਇਹ ਪੰਜਾਬੀ ਸਿਲੇਬਸ ਦੇ ਨਾਲ ਜਾਣ ਪਛਾਣ ਜਿਹੜੀ ਕਰਾਉਣਾ ਚਾਹੁੰਦਾ, ਜਿਨ੍ਹਾਂ ਦਾ ਹੁਣੇ-ਹੁਣੇ ਜਿਹੜਾ PSTET clear ਹੋਇਆ ਗਾ, ਕਿਉਂਕਿ ਬਹੁਤ ਸਾਰੇ ਜਿਹੜੇ ਸਟੂਡੈਂਟ ਹੈਗੇ ਆ, ਉਹਨਾਂ ਨੂੰ ਇਹ ਗਾਈਡੈਂਸ ਨਹੀਂ ਮਿਲਦੀ ਉਹਨਾਂ ਨੂੰ ਕਿ ਅਸੀਂ ਜਿਹੜਾ ਸਿਲੇਬਸ ਕਿਵੇਂ ਕਰੀਏ ਅਤੇ ਕਿੱਥੋਂ ਕਰੀਏ ਅਸੀਂ, ਅਤੇ ਵਧੀਆ ਜਿਹੜੀ ਪੇਪਰ ਦੀ ਤਿਆਰੀ ਅਸੀਂ ਕਿੱਥੋਂ ਕਰ ਸਕਦੇ ਹਾਂ। ਦੇਖੋ, ਬਹੁਤ ਸਾਰੇ ਜਿਹੜੇ ਇੰਸਟੀਚਿਊਟਾਂ ਵਾਲੇ ਹੋਣਗੇ, ਤੁਹਾਡੇ ਕੋਲੋਂ ਪੈਸੇ ਲੈ ਕੇ, ਕੋਈ ਜ਼ਿਆਦਾ ਪੈਸੇ ਲਵੇਗਾ, ਕੋਈ ਘੱਟ ਪੈਸੇ ਲੈ ਕੇ ਵੀ ਤੁਹਾਨੂੰ ਜਿਹੜਾ ਐਡ ਕਰ ਲੈਣਗੇ। ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਹੁੰਦਾ ਕਿ ਜਿੱਥੇ ਵੀ ਤੁਸੀਂ ਤਿਆਰੀ ਕਰਨੀ ਆ, ਇੱਕ ਵਧੀਆ ਇੰਸਟੀਚਿਊਟ ਜਾਂ ਜੋ ਵੀ ਹੈਗਾ, ਇੱਕ ਵਧੀਆ ਪਲੇਟਫਾਰਮ 'ਤੇ ਤੁਸੀਂ ਜਾਣਾ, ਤਾਂ ਕਿ ਜਿਹੜਾ ਤੁਹਾਡਾ ਜਿਹੜਾ ਸਾਥ ਹੈਗਾ ਉਹ ਪੇਪਰ ਤੱਕ ਦਾ ਜਿਹੜਾ ਬਣਿਆ ਰਹੇ। ਪੇਪਰ ਤੱਕ ਦਾ ਕਹਿਣ ਦਾ ਭਾਵ ਇਹ ਹੈਗਾ ਕਿ ਬਹੁਤ ਸਾਰੇ ਇੰਸਟੀਚਿਊਟ ਵਾਲੇ ਕੀ ਕਰਦੇ ਹੈਗੇ ਆ ਕਿ ਤੁਹਾਡੇ ਤੋਂ ਫੀਸਾਂ ਲੈ ਲੈਣਗੇ, ਕਹਿਣਗੇ ਅਸੀਂ ਤੁਹਾਡੇ ਨਾਲ ਵਾਅਦਾ ਕਰਨਗੇ ਕਿ ਅਸੀਂ ਜਿਹੜਾ ਹੈਗਾ ਤੁਹਾਨੂੰ ਪੇਪਰ ਤੱਕ ਜਿਹੜਾ ਅਸੀਂ ਤੁਹਾਨੂੰ ਪੜ੍ਹਾਵਾਂਗੇ। ਪਰ ਉੱਥੇ ਕੀ ਹੁੰਦਾ ਗਾ, ਉਹ ਤੁਹਾਡੇ ਤੋਂ ਫੀਸ ਵੀ ਲੈ ਲੈਂਦੇ ਆ। ਜਦੋਂ ਤੁਹਾਡਾ ਸਿਲੇਬਸ ਕੰਪਲੀਟ ਹੋ ਜਾਂਦਾ ਗਾ, ਸਿਲੇਬਸ ਇਹਦਾ 3 ਤੋਂ 4 ਮਹੀਨਿਆਂ ਦਾ ਜਿਹੜਾ ਸਿਲੇਬਸ ਹੈਗਾ, ਜਿਹੜਾ ਕਿ ਕਵਰ ਜਿਹੜਾ ਹੋ ਜਾਂਦਾ ਗਾ। ਔਰ ਉਸ ਤੋਂ ਬਾਅਦ ਕੀ ਕਰਦੇ ਹੈਗੇ ਆ, ਤੁਹਾਨੂੰ ਮਾੜਾ ਮੋਟਾ ਜਿਹੜਾ ਹੈਗਾ ਕਦੇ ਕੋਈ ਟੈਸਟ ਦਿੱਤਾ, ਕਦੇ ਕਿਵੇਂ ਕਦੇ ਕਿਵੇਂ, ਇੱਦਾਂ ਕਰਕੇ ਤੁਹਾਨੂੰ ਜਿਹੜੇ ਲਾਰਿਆਂ ਦੇ ਵਿੱਚ ਲਈ ਫਿਰਦੇ ਆ। ਤਾਂ ਇਹੀ ਜਿਹੜਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਇਹੋ ਜਿਹੀ ਜਗ੍ਹਾ 'ਤੇ ਜਿਹੜਾ ਨਾ ਫਸਿਓ ਜਿੱਥੇ ਤੁਹਾਨੂੰ ਤੁਹਾਡੇ ਪੈਸੇ ਵੀ ਵੇਸਟ ਜਾਣ, ਤੁਹਾਡਾ ਸਮਾਂ ਵੀ ਵੇਸਟ ਜਾਵੇ। ਕਿਉਂਕਿ ਆਪਾਂ ਨੂੰ ਦੇਖੋ, ਸਮਾਂ ਆਪਣੇ ਕੋਲੇ ਬਹੁਤ ਥੋੜ੍ਹਾ ਹੈਗਾ। ਸਿਲੇਬਸ ਦੇਖਣ ਵਿੱਚ ਚਾਹੇ ਇੱਕ ਦੋ ਪੇਜ ਹੋਣ, ਪਰ ਜਦੋਂ ਇਸ ਨੂੰ ਕਰਨ ਲੱਗਦੇ ਆ ਨਾ, ਤਾਂ ਫਿਰ ਸਾਨੂੰ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਕੁਛ ਇਹਦੇ ਵਿੱਚ ਦਿੱਤਾ ਹੋਇਆ ਹੈਗਾ। ਤੁਸੀਂ ਜੇ ਹੁਣ ਤੋਂ ਸ਼ੁਰੂ ਕਰੋਗੇ ਇਸ ਨੂੰ, ਤਾਂ ਜਿੰਨਾ ਟਾਈਮ ਪੇਪਰ ਨਹੀਂ ਆਉਂਦਾ, ਓਨਾ ਟਾਈਮ ਜਿਹੜਾ ਇਹ ਤੁਹਾਡਾ ਸਿਲੇਬਸ ਹੈ ਜਿਹੜਾ ਨਹੀਂ ਮੁੱਕਣਾ, ਇਹ ਅਸੀਂ ਗਰੰਟੀ ਲੈਂਦੇ ਹਾਂ ਇਹਦੀ। ਔਰ ਜਿਹੜੇ ਕਹਿੰਦੇ ਆ ਕਿ ਅਸੀਂ ਸਿਲੇਬਸ ਕਰਵਾ ਤਾ, ਬਸ ਇਸ ਤੋਂ ਬਾਅਦ ਹੋਰ ਕੁਛ ਨਹੀਂ ਕਰਨ ਦੀ ਲੋੜ, ਤਾਂ ਇਹੋ ਜਿਹੀ ਜਗ੍ਹਾ 'ਤੇ ਜਿਹੜਾ ਨਾ ਫਸਿਓ, ਕਿਉਂਕਿ ਪੇਪਰ ਹੈ ਜਿਹੜਾ ਪਤਾ ਨਹੀਂ ਇਹਦੇ ਵਿੱਚ ਕਿੱਥੋਂ ਕਿਹੋ ਜਿਹਾ ਕੁਐਸਚਨ ਜਿਹੜਾ ਚੱਕ ਕੇ ਉਹਨਾਂ ਨੇ ਪਾ ਦੇਣਾ ਗਾ।
ਇਸ ਕਰਕੇ ਤਿਆਰੀ ਆਪਣੀ ਸਿਰਫ ਉਸ ਜਗ੍ਹਾ ਤੋਂ ਹੀ ਕਰਿਓ ਜਿੱਥੇ ਤੁਹਾਨੂੰ ਪ੍ਰੋਪਰ ਜਿਹੜਾ ਸਿਲੇਬਸ ਦੇ ਨਾਲ ਨਾਲ ਹੋਰ ਵੀ ਜਿਹੜਾ ਤੁਹਾਨੂੰ ਇਹਦੇ ਨਾਲ ਸੰਬੰਧਿਤ ਜਿਹੜਾ ਐਕਸਟਰਾ ਕਰਵਾਇਆ ਜਾਵੇਗਾ। ਚਲੋ ਆਪਾਂ ਗੱਲ ਕਰਦੇ ਹਾਂ ਪੰਜਾਬੀ ਦੇ ਸਿਲੇਬਸ ਦੀ, ਕੀ ਇਹਦੇ ਵਿੱਚ ਜਿਹੜਾ ਹੈਗਾ ਰਹਿਣ ਵਾਲਾ ਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਧੁਨਿਕ ਪੰਜਾਬੀ ਕਾਵਿ। ਆਧੁਨਿਕ ਪੰਜਾਬੀ ਕਾਵਿ ਦੇ ਵਿੱਚ ਕੀ ਕੁਛ ਹੈਗਾ, ਇਹਦੇ ਵਿੱਚ ਦੇਖੋ ਕਿੰਨੇ ਇਹਦੇ ਵਿੱਚ ਜਿਹੜੇ ਹੈਗੇ ਆ ਆਪਾਂ ਨੂੰ ਕਵੀ ਜਿਹੜੇ ਲੱਗੇ ਹੋਏ ਆ। ਭਾਈ ਵੀਰ ਸਿੰਘ ਹੈਗਾ, ਧਨੀ ਰਾਮ ਚਾਤ੍ਰਿਕ ਹੈ, ਪੂਰਨ ਸਿੰਘ ਹੈਗਾ, ਦੀਵਾਨ ਸਿੰਘ ਕਾਲੇ ਪਾਣੀ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ ਹੈ, ਨੰਦ ਲਾਲ ਨੂਰਪੁਰੀ, ਹੀਰਾ ਸਿੰਘ ਦਰਦ ਹੈ, ਬਾਵਾ ਬਲਵੰਤ, ਜਸਵੰਤ ਸਿੰਘ ਨੇਕੀ, ਜਗਤਾਰ ਪਾਸ਼ ਧੀਰ, ਪ੍ਰੀਤਮ ਸਿੰਘ ਸਫੀਰ, ਚਰਨ ਸਿੰਘ ਸ਼ਹੀਦ, ਇਹ ਜਿਹੜੇ ਤੁਹਾਨੂੰ ਸਾਰੇ ਕਵੀ ਲੱਗੇ ਹੋਏ ਆ। ਇਸ ਤੋਂ ਬਾਅਦ ਗੁਰਮਤਿ ਕਾਵਿ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਅਤੇ ਭਾਈ ਗੁਰਦਾਸ। ਸੂਫੀ ਕਾਵਿ ਵਿੱਚੋਂ ਸ਼ੇਖ ਫਰੀਦ ਹੈਗੇ ਆ, ਸ਼ਾਹ ਹੁਸੈਨ ਅਤੇ ਬੁੱਲ੍ਹੇ ਸ਼ਾਹ। ਕਿੱਸਾ ਕਾਵਿ ਦੇ ਵਿੱਚੋਂ ਹੈਗੇ ਆ ਵਾਰਿਸ, ਪੀਲੂ, ਹਾਸ਼ਮ, ਕਾਦਰਯਾਰ, ਦਮੋਦਰ ਅਤੇ ਹਾਫਿਜ਼ ਬਰਖੁਰਦਾਰ। ਵੀਰ ਕਾਵਿ ਦੇ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਚੰਡੀ ਦੀ ਵਾਰ ਹੈ ਅਤੇ ਸ਼ਾਹ ਮੁਹੰਮਦ ਦਾ ਜਿਹੜਾ ਜੰਗਨਾਮਾ, ਨਿਜਾਮਤ ਦੀ ਵਾਰ ਹੈਗੀ ਆ। ਵਾਰਤਕ ਭਾਗ ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ ਗਿਆਨੀ ਦਿੱਤ ਸਿੰਘ, ਪੰਡਤ ਸ਼ਰਧਾ ਰਾਮ ਫਿਲੌਰੀ, ਬਿਹਾਰੀ ਲਾਲਪੁਰੀ, ਲਾਲ ਸਿੰਘ ਕਮਲਾ ਅਕਾਲੀ, ਅਕਾਲੀ ਸੂਬਾ ਸਿੰਘ, ਬਲਰਾਜ ਸਾਹਨੀ, TR Vinod, Kirpa Sagar sorry Kirpal Singh Ghuman, principal Teja Singh, Gurbaksh Singh, doctor Balbir Singh, Kapoor Singh ਅਤੇ ਪਿਆਰਾ ਸਿੰਘ ਪਦਮ, ਇਹ ਜਿਹੜੇ ਤੁਹਾਨੂੰ ਦਿੱਤੇ ਹੋਏ ਆ। ਇਸੇ ਤਰ੍ਹਾਂ ਹੀ ਕਹਾਣੀ ਭਾਗ ਦੇ ਵਿੱਚ ਇਹ ਸਾਰੇ ਜਿਹੜੇ ਤੁਹਾਨੂੰ ਕਹਾਣੀਕਾਰ ਲੱਗੇ ਹੋਏ ਆ। ਇਕਾਂਗੀ ਦੀ ਗੱਲ ਕਰੀਏ ਤਾਂ ਆਈ ਸੀ ਨੰਦਾ, ਬਲਵੰਤ ਗਾਰਗੀ, ਕਪੂਰ ਸਿੰਘ ਘੁੰਮਣ ਹੈ, ਸੰਤ ਸਿੰਘ ਸੇਖੋਂ ਅਤੇ ਹਰਚਰਨ ਸਿੰਘ ਹੈ। ਨਾਵਲਕਾਰ ਨਾਨਕ ਸਿੰਘ, ਗੁਰਦਿਆਲ ਸਿੰਘ, ਜਸਵੰਤ ਸਿੰਘ ਕੰਵਲ, ਅੰਮ੍ਰਿਤਾ ਪ੍ਰੀਤਮ ਅਤੇ ਨਿਰੰਜਨ ਤਸਨੀਮ ਹੈ। ਨਾਟਕ ਦੀ ਗੱਲ ਕਰੀਏ ਬਾਵਾ ਬਲਵੰਤ ਗਾਰਗੀ, ਚਰਨਦਾਸ ਸਿੱਧੂ ਅਤੇ ਆਈ ਸੀ ਨੰਦਾ। ਸਵੈ ਜੀਵਨੀਕਾਰ ਹੈਗੇ ਆ ਨਾਨਕ, ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਗੁਰਬਖਸ਼ ਸਿੰਘ, ਮਹਿੰਦਰ ਸਿੰਘ ਰੰਧਾਵਾ, ਵਣਜਾਰਾ ਬੇਦੀ, ਜੀਤ ਕੌਰ। ਅਤੇ ਸਾਹਿਤ ਦੇ ਭਿੰਨ ਭਿੰਨ ਰੂਪ ਆ ਗਏ, ਪੰਜਾਬੀ ਲੋਕ ਸਾਹਿਤ ਦੇ ਰੂਪ, ਸੱਭਿਆਚਾਰ। ਦੇਖੋ ਬਹੁਤ ਸਾਰਾ ਸਿਲੇਬਸ ਹੈਗਾ, ਜਦੋਂ ਵੀ ਆਪਾਂ ਇਸ ਨੂੰ ਕਰਾਂਗੇ ਨਾ ਤਾਂ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਵਾਸਟ ਹੋ ਜਾਣਾ ਇਸਨੇ। ਭਾਸ਼ਾ ਦੀ ਵਿਆਕਰਨ ਦੇ ਵਿੱਚੋਂ ਭਾਸ਼ਾ ਸਾਡੇ ਕੋਲ ਹੈਗੀ ਆ, ਕਿਸਮਾਂ ਕੀ ਇਹਦੀਆਂ, ਵਿਆਕਰਨ ਦੇ ਭਾਗ ਕਿਹੜੇ ਕਿਹੜੇ ਆ, ਵਿਸ਼ਰਾਮ ਚਿੰਨ੍ਹ, ਸਾਰੀ ਵਿਆਕਰਨ ਹੈਗੀ ਤੁਹਾਨੂੰ ਇਹਦੇ ਵਿੱਚੋਂ, ਭਾਸ਼ਾ, ਉਪਭਾਸ਼ਾਵਾਂ।
ਵਚਨ, ਲਿੰਗ, ਕਾਲ ਸਾਰਾ ਕੁਛ ਇਹਦੇ ਵਿੱਚ ਦਿੱਤਾ ਹੋਇਆ। ਤਾਂ ਇਹ ਸਾਨੂੰ ਇਹਦਾ ਜਿਹੜਾ ਪੱਧਰ ਹੈਗਾ ਉਹ BA ਤੱਕ ਦਾ ਜਿਹੜਾ ਇਹਦੇ ਵਿੱਚ ਦਿੱਤਾ ਹੋਇਆ। ਤੁਹਾਨੂੰ ਇਹਦੇ ਵਿੱਚ ਤਿੰਨੇ ਹੀ ਯੂਨੀਵਰਸਿਟੀਆਂ ਦਾ ਸਿਲੇਬਸ ਆ ਜਿਹੜਾ ਉਹ ਵੀ ਇਹਦੇ ਵਿੱਚ ਕਵਰ ਆ ਜਿਹੜਾ ਤੁਹਾਨੂੰ ਕਰਵਾਇਆ ਜਾਵੇਗਾ। ਤਾਂ ਜੋ ਵੀ ਸਟੂਡੈਂਟ ਸਾਡੇ ਇਸ ਚੈਨਲ ਦੇ ਰਾਹੀਂ ਤਿਆਰੀ ਕਰਨਾ ਚਾਹੁੰਦੇ ਆ, ਉਹ ਡਿਸਕ੍ਰਿਪਸ਼ਨ ਦੇ ਵਿੱਚ WhatsApp ਦਾ ਜਿਹੜਾ ਲਿੰਕ ਵੀ ਦਿੱਤਾ ਹੋਵੇਗਾ, ਉਸ ਦੇ ਵਿੱਚ ਤੁਸੀਂ ਐਡ ਜਿਹੜਾ ਹੋ ਕੇ ਅਤੇ ਸਾਡੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਬੜੇ ਜਲਦ ਇਸ ਦੀਆਂ ਜਿਹੜੀਆਂ ਕਲਾਸਾਂ ਵੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਜਾਣਕਾਰੀ ਜਿਹੜੀ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ। ਧੰਨਵਾਦ ਜੀ।